ਹਾਂਜੀ ਦੋਸਤੋ, ਅੱਜ ਆਏ ਆਪਾਂ ਅੱਜ ਆਪਾਂ ਆਏ ਸੀ ਖੇਤ ਜੀ, ਠੀਕ ਹੈ ਜੀ। ਅੱਜ ਆਪਾਂ ਨੇ ਖੇਤ ਸਰ੍ਹੋਂ ਦੀਆਂ ਲਾਉਣੀਆਂ ਸੀਗੀਆਂ ਆਡਾਂ, ਫਾਦਰ ਸਾਹਿਬ ਜੀ ਨਾਲ ਆਏ ਸੀ ਆਪਾਂ, ਠੀਕ ਹੈ। ਬੈਠੇ ਹੁਣ ਆਪਾਂ ਵੱਟ ਦੇ ਉੱਤੇ ਵਿਊ ਲੈ ਰਹੇ ਹਾਂ ਵੀ ਕਿੱਦਾਂ ਦਾ ਖੇਤ ਦਾ ਵਿਊ ਆ ਰਿਹਾ, ਕੈਪਚਰ ਕਰ ਰਹੇ ਹਾਂ ਯਾਦਾਂ, ਠੀਕ ਹੈ ਜੀ। ਇੱਧਰੋਂ ਲੈ ਲਿਆ, ਕੈਪਚਰ ਕਰ ਲਈ ਵੀਡੀਓ। ਅਤੇ ਦੇਖੋ ਜੀ, ਹਾਂ ਠੀਕ ਹੈ ਜੀ। ਅਤੇ ਇਹਦੇ ਲਵੇ ਨਾਲ ਲਾਉਣੀਆਂ ਨੇ ਆਪਾਂ ਨੇ ਆਡਾਂ, ਹਲੇਰੀ ਨਾਲ ਲਾਵਾਂਗੇ ਆਡਾਂ। ਜਿਵੇਂ ਪਹਿਲਾਂ ਵੀਡੀਓ ਕੈਪਚਰ ਕਰ ਲਈ। ਅਤੇ ਵੈਸੇ ਨੈਚੁਰਲ ਵਿਊ ਬਹੁਤ ਸੋਹਣਾ ਆਉਂਦਾ। ਹਾਂਜੀ ਦੋਸਤੋ, ਅੱਗੇ ਆਪਾਂ ਇੱਧਰਲੀ ਸਾਈਡ ਵੀ ਵਿਊ ਕਰਾ, ਕੈਮਰੇ ਨੂੰ ਘੁਮਾ ਦਈਏ। ਅਤੇ ਐਕਚੁਅਲੀ ਇਹ ਦੂਜੇ ਲੋਟ ਐਂਗਲ 'ਚ ਹੈਗਾ, ਠੀਕ ਹੈ। ਬਟ ਕੋਈ ਵੀ ਆਪਾਂ ਕੋਈ ਵੀਡੀਓ ਵਿਊ ਬਣਾਉਣਾ, ਮੈਂ ਵੈਸੇ ਪਹਿਲੀ ਵਾਰ ਬਣਾ ਰਿਹਾ, ਵੀ ਕਿੱਦਾਂ ਦਾ ਲੱਗੂ ਜੀ। ਦੋਸਤੋ, ਬਰਸੀਨ ਬੀਜੇ ਦਾ ਵੀ ਵੀਡੀਓ ਆਪਾਂ ਨੇ ਕੈਪਚਰ ਕਰ ਲਈ ਅਤੇ ਕਿੰਨਾ ਸੋਹਣਾ ਨੈਚੁਰਲ ਕਲਰ ਹੈ। ਅਤੇ ਵੈਸੇ ਕੁਦਰਤ ਨਾਲ ਵੀ ਹਰ ਇੱਕ ਬੰਦੇ ਨੂੰ ਪਿਆਰ ਹੋਣਾ ਚਾਹੀਦਾ, ਕਿਉਂਕਿ ਕੁਦਰਤ ਇੱਕ ਇਹੋ ਜਿਹੀ ਚੀਜ਼ ਹੈ। ਇੱਥੇ ਫਾਦਰ ਸਾਹਿਬ ਆ ਗਏ ਜੀ, ਉਰੇ ਹਲ ਨਹੀਂ ਲੱਗਦੇ, ਠੀਕ ਹੈ ਜੀ। ਇਹ ਗੁੱਡ ਕੇ ਕਹਿੰਦੇ ਵੀ ਆਪਾਂ ਗੁੱਡ ਕੇ ਖੂੰਜੇ ਰਲਾਵਾਂਗੇ। ਪਹਿਲਾਂ ਗੁੱਡਿਆ ਜਾਂਦਾ, ਫਿਰ ਇਹਦੇ ਉੱਤੋਂ ਕਣਕ ਦਾ ਸਿੱਟਾ ਲਾਇਆ ਜਾਂਦਾ, ਫਿਰ ਦੁਬਾਰੇ ਫਿਰ ਗੁੱਡਿਆ ਜਾਂਦਾ ਅਤੇ ਫਿਰ ਇਹਨੂੰ ਗੁੱਡ ਕੇ ਉਹ ਤੋਂ ਬਾਅਦ ਅੱਗੇ ਜੀ ਇਹ ਮਤਲਬ ਵੀ ਜਿੱਥੇ ਮਾੜਾ ਮੋਟਾ ਹਲ ਨਹੀਂ ਲੱਗਦੀ, ਹਲੇਰੀ ਨਹੀਂ, ਇਹ ਜਗ੍ਹਾ 'ਤੇ ਉੱਪਰ ਆ ਪੋਲੀ ਹੋ ਜਾਂਦੀ ਹੈ ਅਤੇ ਕਣਕ ਵਧੀਆ ਮਿਕਸ ਹੋ ਜਾਂਦੀ ਮਿੱਟੀ ਦੇ ਵਿੱਚ ਅਤੇ ਉਰੇ ਕੱਲਾ ਕੱਲਾ ਦਾਣਾ ਜੰਮ ਆਊਗਾ। ਉਹ ਵੀਡੀਓ ਆਪਾਂ ਬਾਅਦ 'ਚ ਬਣਾਵਾਂਗੇ, ਠੀਕ ਹੈ। ਦੇਖੋ ਜੀ, ਅਗਲਾ ਕਹਿ ਜਾਂਦਾ ਵੀ ਖੇਤੀ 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 'ਤੇ ਮਿਹਨਤ ਬਹੁਤ ਜ਼ਿਆਦਾ ਹੁੰਦੀ।